ਗਰਮੀ ਵਾਲਾ ਪਰਸਨ ਨਹੀਂ ਹੈ ਨਹੀਂ ਮੈਂ, ਤੇ ਸਿਰਫ ਵਿੰਟਰ ਵਾਲਾ, ਸਰਦੀਆਂ ਵਾਲਾ, ਠੰਡ ਵਿੱਚ ਰਹਿਣ ਵਾਲਾ ਪਰਸਨ ਆ।
ਤੂੰ ਬਸ ਰੋਜ਼ ਹੀ ਜਾਣੀ ਕਿ ਨਿਕਲ ਜਿਆ ਕਰ ਫਿਰਨ। ਮੇਰੇ ਤੋਂ ਪਹਿਲਾਂ ਇਹਨੂੰ ਜਾਣੀ ਕਿ ਹੁੰਦਾ। ਇਹ ਆਦਤਾਂ ਤਾਂ ਮੈਨੂੰ ਸੀ, ਤੈਨੂੰ ਕਦੋਂ ਤੋਂ ਪੈ ਗਈਆਂ?
ਤੇ ਨਾ ਨਿੰਦਰ ਵਿਆਹ ਕਰਵਾ ਕੇ ਤੇ ਨਾਲ ਰਹਿ ਕੇ ਪਈ ਜਾਂਦੀ ਆ ਬੰਦੇ ਨੂੰ।
ਵਿਆਹ ਕਰਵਾ ਕੇ ਹੁਣ ਘਰੇ ਬੈਠ, ਠੀਕ ਆ? ਲੈ ਕੇ ਜਾਣਾ ਤੈਨੂੰ ਘੁੰਮਣ।
ਨਿੰਦਰ ਘੁੰਮਣਾ ਘੁਮਾ ਦੇ, ਘਰ ਕੀ ਕਰਨਾ ਆ ਘਰ। ਕੱਲ ਨੂੰ ਸਾਰਾ ਟਾਸਕ ਕੰਪਲੀਟ ਕਰੂੰਗੀ।
ਫਿਰ ਕਹਿੰਦੇ ਆ ਲੋਕੀ ਸਾਨੂੰ ਮਾੜਾ ਬੋਲਦੇ ਆ। ਤੁਹਾਨੂੰ ਤਾਂ ਮਾੜਾ ਲੋਕਾਂ ਨੇ ਬੋਲਣਾ ਹੀ ਆ, ਹਨਾ? ਤੁਹਾਡੇ ਲੱਛਣ ਹੀ ਇਦਾਂ ਦੇ ਆ ਕਿ ਫਿਰ ਲੋਕਾਂ ਨੂੰ ਤਾਂ ਬੋਲਣਾ ਪੈਂਦਾ। ਜੇ roasting ਕਰਾਂਗੇ ਤੇ ਫਿਰ ਹੀ ਤੁਹਾਨੂੰ ਪਤਾ ਲੱਗੂਗਾ ਕਿ ਸਾਡੇ ਵਿੱਚ ਕਿਹੜੀਆਂ ਕਮੀਆਂ ਹੈ, ਠੀਕ ਆ ਨਾ? ਤੁਸੀਂ ਆਪਣੀਆਂ ਘਰ ਦੀਆਂ ਜਨਾਨੀਆਂ ਖੁਦ ਵਿਖਾਉਂਦਾ ਇੱਕ ਸਿਰਫ ਪੈਸਿਆਂ ਵਾਸਤੇ, ਠੀਕ ਆ ਨਾ? ਤੂੰ ਉਹਨੂੰ ਇਹ ਵੀ ਕਹਿ ਸਕਦਾ ਸੀ ਕਿ ਮੈਂ ਤੇਰੀ ਵੀਡੀਓ ਬਣਾਉਂਦਿਆਂ ਤੇ ਫੇਸ ਐ ਨੂੰ ਕਰ, ਬਟ ਨਹੀਂ, ਤੂੰ ਉਹਦਾ ਜਾਣ ਕੇ ਪਿਛਵਾੜਾ ਸਾਰਾ ਦਿਖਾਉਂਦਿਆ ਹੈ। ਹੁਣ ਸਾਨੂੰ ਇਹ ਗੱਲ ਕਹਿਣ ਲੱਗਿਆਂ ਨੂੰ ਸ਼ਰਮ ਆਉਂਦੀ ਆ, ਪਰ ਤੈਨੂੰ ਪੂਰਾ ਸ਼ਰਮ ਨਹੀਂ ਕਿ ਮੇਰੀ ਘਰ ਦੀ ਇੱਜ਼ਤ ਆ, ਮੈਂ ਕਿਵੇਂ ਹਨਾ ਦਿਖਾਉਂਦਿਆਂ ਉਹਦਾ ਅੱਗਾ ਪਿੱਛਾ ਮਾਰ ਮਾਰ ਕੇ ਕੈਮਰੇ। ਪਰ ਤੁਹਾਨੂੰ ਇਹੋ ਜਿਹਿਆਂ ਨੂੰ ਨਹੀਂ ਹੈਗੇ ਲੱਥੀ ਚੜ੍ਹੀ ਕਿਵੇਂ ਆ, ਪਰ ਸਾਡੇ ਵਰਗਿਆਂ ਨੂੰ ਤਾਂ ਦੇਖ ਕੇ ਸ਼ਰਮ ਆਉਂਦੀ ਆ। ਤੁਸੀਂ ਲੋਕਾਂ ਨੂੰ ਕੀ ਸਿੱਖਿਆ ਦੇਣ ਦੇ ਤੇ ਕੀ ਲੋਕਾਂ ਨੂੰ ਦਿਖਾਉਂਦਾ ਜੇ।
ਚੋਦੋ, ਸਾਰਾ ਯੂਥ ਖਰਾਬ ਕਰਤਾ ਤੁਸੀਂ।
ਕੀ ਹੋਇਆ ਤੈਨੇ ਤੈਂ ਮੂੰਹ ਪਰੇ ਨੂੰ ਕੀਤਾ? ਕਾਹਤੇ ਨਹੀਂ ਖਾਣੀ? ਕੀ ਕਮੀ ਆ? ਜੇ ਲੱਗ ਜਾ ਤੇ ਜੇ ਤੈਨੂੰ ਪਿਆਰ ਕਰਦਾ ਤਾਂ ਤੇਰੀ ਕਮੀ ਨਾ ਸਮਝ ਸਕਾਂ? ਲੈ ਅੱਛਾ, ਤੇ ਪਿਆਰ ਹੀ ਕਰਦਾ ਜੇ ਕਮੀ ਨਾ ਸਮਝ ਸਕੇ ਹੈ। ਅੱਛਾ, ਤੂੰ ਨਹੀਂ ਖਾਣੀ ਸੀ ਤਾਂ ਤੈਨੂੰ ਕਿੱਦਾਂ ਲੱਗਾ ਵਿਚਾਰ ਨਹੀਂ ਲਿਆ?
ਜੇ ਤੁਹਾਨੂੰ ਪਤਾ ਹੁੰਦਾ ਹੈ ਕਿ ਅਸੀਂ ਹਾਲੇ ਜਵਾਕੜੀਆਂ ਵਾਂ, ਠੀਕ ਆ ਨਾ, ਅਸੀਂ ਹਜੇ ਬਚਪਨ ਦੇ ਵਿੱਚ ਆ, ਤੇ ਫਿਰ ਤੁਸੀਂ ਮੈਰਿਜ ਕਿਉਂ ਕਰਵਾਉਂਦੇ ਹੁੰਦੇ ਹੋ? ਲੋਕਾਂ ਨੂੰ ਕਿਉਂ ਬੇਵਕੂਫ ਬਣਾਉਂਦੇ ਹੋ? ਆਹ ਤੋਤਲੇਪੁਣ ਨਾ ਤੁਹਾਡੇ ਵਲੋਗਰਾਂ ਦੇ ਵਿੱਚ ਹੀ ਆ, ਹੋਰਾਂ ਦੇ ਵਿੱਚ ਨਹੀਂ ਹੈਗੇ, ਆਮ ਬੰਦਿਆਂ ਦੇ ਵਿੱਚ ਨਹੀਂ ਆ, ਬਸ ਤੁਹਾਡੇ ਵਲੋਗਰਾਂ ਦੇ ਵਿੱਚ ਹੀ ਆ ਤੋਤਲਾਪੁਣ।
बात तो सही है।
ਬੜਾ ਕਿਊਟ ਲੱਗਦਾ ਤੂੰ ਹੈ, ਮੈਂ ਦੇਖੀ ਜਾਣਾ। ਮੈਂ ਕਿਹਾ ਬਾਈਕ ਬਾਅਦ ਚੋਂ ਲੈ ਕੇ ਆਉਣਾ, ਪਹਿਲਾਂ ਮੈਂ ਖੜ ਕੇ ਵੇਖ ਲਵਾਂ। ਬਾਹਲੀ ਕਿਊਟ ਲੱਗਦੀ ਸੱਚੀ। ਐਡਰੈਸ ਬਹੁਤ ਸੋਹਣੀ ਲੱਗਦੀ ਤੇਰੀ, ਐਡਰੈਸ ਬਹੁਤ ਵਧੀਆ ਲੱਗਦੀ, ਬਾਹਲੀ ਕਿਊਟ ਲੱਗਦੀ। ਹਾਂ, ਨਜ਼ਰ ਨਾ ਲੱਗੇ ਤੈਨੂੰ।
ਯਾਰ ਤੁਸੀਂ ਕਿੰਨੇ ਬੇਸ਼ਰਮ ਵਲੋਗਰ ਹੋ ਹਨਾ। ਉਹ ਜਾਣ ਬੁੱਝ ਕੇ ਕੈਮਰਾ ਮਾਰ ਮਾਰ ਕੇ ਵਿਖਾਉਂਦੇ ਆ ਕਿ ਮੇਰੇ ਘਰ ਦੀ ਡਰੈਸ ਵੇਖ ਲਓ। ਵੇਖ ਲਈ ਆ ਸਾਰਿਆਂ ਨੇ, ਚੁੱਪ ਕਰਕੇ ਤੇ ਹੁਣ ਜਿਹੜੇ ਕੰਮ ਚੱਲੇ ਤੇ ਉੱਧਰ ਜਾ ਚੱਲ ਜਾ।
ਚੋਦੋ, ਸਾਰਾ ਯੂਥ ਖਰਾਬ ਕਰਤਾ ਤੁਸੀਂ।
25 ਦਿਨ ਸਾਡਾ ਰਿਲੇਸ਼ਨ ਸੀ, 25 ਦਿਨਾਂ ਦਾ। 26ਵੇਂ ਦਿਨ ਮੈਂ ਭਜਾ ਲਿਆ ਸੀਗਾ। ਉਹ ਤਾਂ ਕੁਛ ਨਹੀਂ, ਬਸ ਮੈਂ ਉਹਨੂੰ ਕਿਹਾ ਸੀ, ਉਹਦੀ ਸੀਗੀ ਬਈ ਏਜ ਘੱਟ।
ਅੱਛਾ।
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਸਾਲ ਡੇਢ ਸਾਲ ਰੁਕ ਜਾ, ਉਹਦੀ 16 ਸਾਲ ਏਜ ਆ। ਮੈਂ ਕਿਹਾ ਸਾਲ ਡੇਢ ਸਾਲ ਰੁਕ ਜਾ, ਮੁੜ ਕੇ ਕੋਈ ਸੈਟਿੰਗ ਕਰ ਲਾਂਗੇ। ਕਹਿੰਦੀ ਨਹੀਂ ਹੁਣੀ, ਕਹਿੰਦੀ ਫਿਰ ਬਹੁਤ ਵਿਗਾੜ ਪੈ ਜਾਂਦੇ ਆ, ਇਹ ਹੋ ਜਾਂਦਾ, ਗੱਲਾਂ ਦੇ ਫਰਕ ਪੈ ਜਾਂਦੇ, ਕਹਿੰਦੀ ਹੁਣੀ ਆ ਜਾ, ਮੈਨੂੰ ਲੈ ਜਾ।
ਵੇਖ ਸਾਂ ਕਿੰਨੀ ਅੱਗ ਲੱਗੀ ਸੀ ਨੂੰ ਮੁਸ਼ਕਪ੍ਰੀਤ ਨੂੰ। 16 ਸਾਲ ਦੀ ਏਜ ਵੀ ਕੋਈ ਏਜ ਹੁੰਦੀ ਆ? ਇੰਨੀ ਘੱਟ ਏਜ ਦੇ ਵਿੱਚ ਤੈਨੂੰ ਅੱਗ ਲੱਗੀ ਸੀ ਮੈਰਿਜ ਕਰਵਾਉਣ ਦੀ। ਹੈਗੀ ਕੋਈ ਤੈਨੂੰ ਸੰਗ ਸ਼ਰਮ ਕਿ ਨਹੀਂ ਸੁੱਡਲੇ?
ਸੀਗਾ ਉਹ ਸਰਟੀਫਿਕੇਟ ਜਾ।
ਅੱਛਾ, ਮਤਲਬ ਫਿਰ ਉਰੇ ਕਿੰਨਾ ਟਾਈਮ, ਮਤਲਬ ਤੁਸੀਂ ਬਲੌਗ ਵੀ ਪਾਉਣ ਲੱਗ ਗਏ ਸੀ ਇੱਕ ਦੂਜੇ ਨਾਲ YouTube ਤੇ?
ਨਹੀਂ, ਬਲੌਗ ਤਾਂ ਬਈ ਇੱਕ ਹੀ ਪਾਇਆ ਸੀਗਾ। ਉਹ ਕਹਿੰਦੀ ਸੀਗੀ ਆਪਾਂ ਮਤਲਬ ਪਿਆਰ ਲਵ ਸਟੋਰੀ ਦੱਸਦੇ ਆ। ਮੈਂ ਕਿਹਾ ਚੱਲ ਠੀਕ ਹੈ, ਤੇ ਬਸ ਉਹਨੇ ਇੱਕ ਹੀ ਬਲੌਗ ਪਾਇਆ ਸੀਗਾ, ਮੁੜ ਕੇ ਤਾਂ ਕੰਮ ਹੋਈ ਗਿਆ ਸੀਗਾ।
25 ਦਿਨਾਂ ਤੱਕ 25 ਦਿਨਾਂ ਤੱਕ ਕੀ?
ਨਹੀਂ, ਕੁਛ ਨਹੀਂ ਸੀ, ਬਸ 25 ਦਿਨ ਬਸ ਗੱਲ ਕਰਦੇ ਰਹੇ, ਆਪਾਂ ਐਂ ਕਰਾਂਗੇ, ਬਹੁਤ ਕਰਾਂਗੇ, ਸੁਪਨੇ ਸਜਾ ਲਏ। ਮੁੜ ਕੇ 26ਵੇਂ ਦਿਨ ਲਿਆਂਦੀ ਤੇ ਕਹਿੰਦੀ ਸੀ ਮੈਂ ਆਪਦੇ ਮਾਂ ਪਿਓ ਨੂੰ ਰੱਖੂੰਗੀ ਤੇਰਾ ਮਾਂ ਪਿਓ। ਮੁੜ ਕੇ ਜਮੇ ਰਿਸਪੈਕਟ ਜਮੇ ਘਟਾਤੀ, ਬਸ ਉਹਨੂੰ ਐਂ ਸੀ ਵੀ
ਨਾ ਮਤਲਬ ਉਹਦੇ
ਲਵ ਸਟੋਰੀ ਤੂੰ ਐਦਾਂ ਬਣਾਈ ਸੀ ਸੁੱਡਲੇ, ਜਿਵੇਂ ਕੋਈ ਬੜਾ ਬਹਾਦਰੀ ਦਾ ਕੰਮ ਕੀਤਾ ਹੁੰਦਾ ਹੈ। ਤੂੰ ਬੱਚਿਆਂ ਨੂੰ ਕੀ ਸਿੱਖਿਆ ਦੇਣੀ ਹੈ ਡੰਗਰੇ, ਕਿ ਐਦਾਂ ਭੱਜ ਕੇ ਵਿਆਹ ਕਰਾਓ, ਬੱਸਾਂ ਦੇ ਪਿੱਛੇ ਆ ਜਾਓ, ਠੀਕ ਆ ਨਾ?
ਕਰਦੇ ਰਹੇ। ਬਾਕੀ ਪਤਾ ਕੀ ਆ, ਜਦੋਂ ਕੁੜੀ ਇੱਕ ਵਾਰੀ ਵਗ ਗਈ, ਚਲੋ ਠੀਕ ਆ, ਉਹਨੂੰ ਪਤਾ ਵੀ ਮੈਂ ਵਰਤ ਮੈਂ, ਚਲੋ ਵੀ ਉਹਨਾਂ ਦੀ ਮਰਜ਼ੀ ਵੀ ਘਰਦਿਆਂ ਦੀ ਤਾਂ ਵਰਤ ਲੈਣਗੇ, ਨਹੀਂ ਵਰਤਣਾ ਨਾ ਵਰਤਣਗੇ, ਪਰ ਉਹ ਫੋਨ ਲਾਉਂਦੀ ਰਹੀ ਘਰੇ।
ਅੱਛਾ।
ਘਰੇ ਮਾਸੀ ਨੂੰ, ਮੰਮੀ ਨੂੰ, ਉਹਦਾ ਡੈਡੀ ਤਾਂ ਗੱਲ ਹੀ ਨਹੀਂ ਕਰਦਾ ਸੀਗਾ। ਤੇ ਬਾਅਦ ਚ ਫਿਰ ਜਦੋਂ ਸਾਡੀਆਂ ਗੱਲਾਂ ਨਹੀਂ ਫਿੱਟ ਆਈਆਂ ਹਨਾ, ਉਹਨੇ ਕਹਿ ਦਿੱਤਾ ਸੀ ਵੀ ਮੈਂ ਨਹੀਂ ਰਹਿਣਾ, ਚਲੋ ਮੈਂ ਵੀ ਕਹਿ ਸੀ ਵੀ ਮੈਂ ਵੀ
ਨਾ ਮਤਲਬ
ਅੱਛਾ, ਤੇ ਲੋਕੀ ਸਹੀ ਕਹਿੰਦੇ ਸੀ ਕਿ ਇਹਦੀ ਮਾਂ ਦਾ ਵੀ ਹੱਥ ਹੋ ਸਕਦਾ ਹੈ, ਕਿਉਂਕਿ ਇਹਦੀ ਮਾਂ ਹੀ ਇਹਦੇ ਵਰਗੀ ਆ। ਮਾਂ ਨੇ ਇਹਨੂੰ ਕਦੀ ਨਹੀਂ ਕਿਸੇ ਗਲਤ ਕੰਮ ਤੋਂ ਰੋਕਿਆ, ਨਾਲ ਹਿੱਚ ਹਿੱਚ ਕਰਕੇ ਵੀਡੀਓ ਬਣਾਉਂਦੀ ਆ। ਪਿਓ ਨੂੰ ਇਹ ਕੁਝ ਸਮਝਦੇ ਨਹੀਂਗੇ।
ਰਿਸ਼ਤੇਦਾਰ ਆਇਆ ਕਰੇ ਹਨਾ, ਉਹ ਵੀ ਕਿਹਾ ਕਰੇ ਵੀ ਨਹੀਂ ਸਹੀ ਨਹੀਂ ਕੁੜੀ। ਬਾਕੀ ਕੁੜੀ ਦਾ ਹਨਾ ਕਰੈਕਟਰ ਪਤਾ ਲੱਗ ਜਾਂਦਾ ਗੱਲਾਂ 'ਚ। ਠੀਕ ਆ ਬਈ।
ਨਾ ਮਤਲਬ ਸਹੀ, ਮਤਲਬ ਕਿਵੇਂ ਸਹੀ?
ਮਤਲਬ ਰਿਸ਼ਤੇਦਾਰ ਆ ਜਾਣ 15-20 ਜਣੇ, ਉਹਨਾਂ ਨੂੰ ਉਹਨਾਂ ਦੇ ਸਾਹਮਣੇ ਨਾ ਨੀਵੀਂ ਪਾ ਕੇ ਰੱਖਣੀ ਪੈਂਦੀ ਆ, ਜ਼ਿਆਦਾ ਬੋਲਣਾ ਨਹੀਂ ਚਾਹੀਦਾ, ਤੁਹਾਨੂੰ ਪਤਾ ਨਾ ਵੀਰੇ।
ਹੂੰ ਹੂੰ ਹਾਂ, ਇਹ ਤਾਂ ਹੈ।
ਹਾਂ, ਤੇ ਉਹਦਾ ਇੱਕ ਮਿੰਟ ਵੀ ਨੀ ਜ਼ਬਾਨ ਅੰਦਰ ਹੁੰਦੀ ਸੀ, ਕਿਸੇ ਨੂੰ ਪੂਰਾ ਨਹੀਂ ਪੈਣ ਦਿੰਦੀ ਸੀ, ਮੂਹਰੇ ਬੋਲੀ ਜਾਂਦੀ ਸਾਰਿਆਂ ਦੇ ਮੂਹਰੇ ਉੱਤੋਂ।
ਉਹ ਤਾਂ ਸਾਰਿਆਂ ਨੂੰ ਪਤਾ ਵਾ ਕਿ ਇਹਨਾਂ ਦੀ ਜ਼ੁਬਾਨ ਜਿਹੜੀ ਆ ਨਾ, ਉਹ ਮੂੰਹ ਦੇ ਵਿੱਚ ਪੈਂਦੀ ਨਹੀਂ ਆ। ਸਾਰਾ ਦਿਨ ਚਪੜ ਚਪੜ ਕਰਦੀਆਂ ਰਹਿੰਦੀਆਂ ਮਾਵਾਂ ਧੀਆਂ। ਉਹੋ ਜਿਹਾ ਇਹਨਾਂ ਦਾ ਭਰਾ ਰਲਿਆ ਨਾਲ ਇਹਨਾਂ ਨੂੰ, ਹੋਰ ਕੋਈ ਕੰਮ ਧੰਦਾ ਹੁੰਦਾ ਨਹੀਂ, ਸਾਰਾ ਦਿਨ ਵਲੌਗ, ਕੋਈ ਵਲੌਗ ਦਾ ਮੂੰਹ ਸਿਰ ਹੁੰਦਾ ਨਹੀਂ ਆ। ਬਸ ਲਵ ਸਟੋਰੀਆਂ ਪਾਉਣ ਦਾ ਹੀ ਪਤਾ ਏ ਕਿ ਭੱਜ ਕੇ ਵਿਆਹ ਕਰਾ ਲਓ।
ਪਤਾ ਕਰਨ ਲੱਗ ਗਿਆ, ਕਹਿੰਦੀ ਤੂੰ ਵੀ ਕਿਵੇਂ ਕੀਤਾ, ਐਂ ਬਾਹ ਕੀਤਾ, ਗੱਲਾਂ ਕਰੀ ਜਾਂਦੇ ਸੀ।
ਹੂੰ ਹੂੰ
ਤੇ ਉਹਤੇ ਤੇ ਵੀ ਸ਼ੱਕ ਕੀਤਾ ਮਾਮੇ ਦੀ ਕੁੜੀ ਤੇ, ਕਹਿੰਦੀ ਤੂੰ ਉਹਨਾਂ ਕੋਲ ਨਹੀਂ ਕਰਨਾ, ਐ ਨਹੀਂ ਕਰਨਾ, ਉਹਨਾਂ ਕੋਲ ਨਹੀਂ ਖੜਨਾ, ਉਹਦੇ ਨਾਲ ਨਹੀਂ ਗੱਲ ਕਰਨੀ। ਸਾਰੇ ਰਿਸ਼ਤੇਦਾਰਾਂ ਨਾਲ ਮਤਲਬ ਸ਼ੱਕ ਕਰਦੀ ਸੀ ਕਿ ਚਾਚੀ ਸੀ ਉਹਦੇ ਕੋਲੇ ਵੀ ਨਹੀਂ ਬੈਠਣ ਦਿੰਦੀ ਸੀ, ਮੈਨੂੰ ਸਾਰਿਆਂ ਨਾਲ ਤੋੜਦਾ ਸੀਗਾ ਮੈਨੂੰ।
ਅੱਛਾ, ਵੀ ਤੁਹਾਡੇ ਤੇ ਵੀ ਸ਼ੱਕ।
ਜਿਹੜਾ ਬੰਦਾ ਆਪ ਗਲਤ ਹੋਵੇ, ਉਹ ਅਗਲੇ ਨੂੰ ਵੀ ਗਲਤੀ ਸਮਝਦਾ, ਠੀਕ ਆ ਨਾ? ਹੁਣ ਇਹ ਆਪ ਭੱਜ ਕੇ ਵਿਆਹ ਕਰਾਇਆ ਇਹਨੇ, ਆਪ ਜੋ ਵੀ ਕੀਤਾ ਹਨਾ, ਤੇ ਹੁਣ ਤੂੰ ਦੱਸ, ਤੈਨੂੰ ਆਪਣੇ ਘਰ ਵਾਲੇ ਤੇ ਇੰਨਾ ਵੀ ਯਕੀਨ ਨਹੀਂ ਕਿ ਉਹ ਦੱਸ ਮਾਮੇ ਦੀ ਕੁੜੀ ਜੋ ਕਿ ਰਿਸ਼ਤੇ ਵਿੱਚ ਭੈਣ ਭਰਾ ਦਾ ਰਿਸ਼ਤਾ, ਤੂੰ ਉਹਨੂੰ ਵੀ ਗੰਦਾ ਸਮਝਿਆ, ਫਿੱਟੇ ਮੂੰਹ ਤੇਰਾ।
ਚੱਲੇ ਤੇ ਕੋਈ ਮੇਰੇ ਤੇ ਮੈਨੂੰ ਕੋਈ ਕੰਮ ਦਾ ਨਾ ਕਵੇ। ਪਤਾ ਕੀ ਗੱਲ ਆ ਬਈ, ਰੋਟੀ ਪਕਾਉਣ ਲੱਗ ਜਾਂਦੀ ਤੇ ਚਲੋ 10-15 ਰੋਟੀਆਂ ਹੁੰਦੀਆਂ ਨਾ, ਬਸ ਇੰਨੀਆਂ ਕੁ ਪਕਾ ਕੇ ਸਾਡੀਆਂ ਤਿੰਨ ਚਾਰ ਜਣਿਆਂ ਦੀਆਂ, ਤੇ ਮੈਂ ਬੈਠ ਜਾਣਾ ਚਾਚੀ ਕੋਲੇ ਜਾਂ ਮੰਮੀ ਕੋਲੇ, ਕਿਸੇ ਕੋਲੇ ਵੀ, ਦਵਾ ਦਵ ਰੋਟੀਆਂ ਪਕਾ ਕੇ ਮਚਾ ਮਚੂ ਕੇ ਜਿਵੇਂ ਵੀ ਪਕਾਉਣੀਆਂ ਹੁੰਦੀਆਂ ਸੀ ਉਵੇਂ ਤੇ ਡੱਬੇ 'ਚ ਪਾ ਕੇ ਹਨਾ, ਤੇ ਐਂ ਰੱਖ ਕੇ ਨੰਗੀਆਂ ਤੇ ਮੇਰੇ ਕੋਲੇ ਭੱਜ ਆਉਂਦੀ ਵੀ ਕਿਤੇ ਉਹ ਕਿੱਧਰ ਗਿਆ, ਕਿਹਦੇ ਕੋਲੇ ਬੈਠਾ ਹੈਗਾ।
ਹੂੰ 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 ਹੂੰ
ਫੇਰ ਤੂੰ ਭਰਾਵਾ ਸ਼ੁਕਰ ਕਰ ਇਹ ਤੋਂ ਬਚ ਗਏ, ਇਹੋ ਜਿਹੀ ਤੋਂ ਬਚ ਗਏ, ਨਹੀਂ ਤੇ ਤੇਰਾ ਇਹਨੇ ਜੀਣਾ ਹਰਾਮ ਕਰ ਦੇਣਾ ਸੀ। ਜਿੱਦਾਂ ਦੇ ਤੂੰ ਲੱਛਣ ਦੱਸਣ ਦਿਆ ਵਾਂ ਕਿ ਕਿਸੇ ਤੋਂ ਕਿਸੇ ਨਾਲ ਵੀ ਬੈਠਣ ਨਹੀਂ ਦਿੰਦੀ, ਇੱਥੋਂ ਤੱਕ ਕਿ ਚਾਚੀਆਂ ਤਾਈਆਂ ਨੇ ਜਿਹੜੀਆਂ ਮਾਵਾਂ ਦੇ ਬਰਾਬਰ ਹੁੰਦੀਆਂ ਐ, ਫਿੱਟੇ ਮੂੰਹ ਸੁੱਡਲੇ ਤੇਰੇ।
ਅਲੱਗ ਰਹਿਣਾ, ਮੈਂ ਤੇਰੇ ਮਾਪਿਆਂ ਨਾਲ ਰਹਿ ਨਹੀਂ ਸਕਦੀ ਗੀ, ਤੇ ਨਾ ਹੀ ਕਹਿੰਦੀ ਮੈਂ ਉੱਥੇ ਰਹੀ ਹਾਂ, ਤੇ ਕਹਿ ਤਾਂ ਕਹਿੰਦੀ ਮੈਂ ਰਹਿ ਨਹੀਂ ਸਕਦੀ, ਮੈਂ ਖੁੱਲਾ ਘੁੰਮੂ, ਜਿਵੇਂ ਪਹਿਲਾਂ ਮੇਰੀ ਲਾਈਫ ਸੀਗੀ ਮੈਂ ਉਵੇਂ ਉਵੇਂ ਜੀਣੀ ਆ ਕਹਿੰਦੀ।
ਹੂੰ ਹੂੰ।
ਇਹ ਤਾਂ ਘਰੇ ਬੜੀ ਮੁਸ਼ਕਲ ਨਾਲ ਮੈਨੂੰ ਲੱਗਦਾ ਬਹਿੰਦੀ ਆ ਤੇ ਸਕੂਟਰੀ ਜਿਹੀ ਲੈ ਕੇ ਕਦੇ ਇੱਧਰ ਤੇ ਕਦੇ ਉੱਧਰ ਨਿਕਲ ਜਾਂਦੀ ਆ। ਇਹੋ ਜਿਹੀਆਂ ਦੇ ਘਰ ਘੱਟ ਹੀ ਵੱਸਦੇ ਹੁੰਦੇ ਆ, ਇਹੋ ਜਿਹੀਆਂ ਛੇਤੀ ਨਿਕਲ ਜਾਂਦੀਆਂ ਹੁੰਦੀਆਂ ਵਾ। ਜਿਹੜੀ ਤੇਰੇ ਨਹੀਂ ਵੱਸੀ, ਉਹਨੇ ਗਾਂਹ ਕਿਸੇ ਦੇ ਕੀ ਵਸਣਾ, ਠੀਕ ਆ ਨਾ? ਤੇ ਸ਼ੁਕਰ ਕਰ ਤੂੰ ਮੇਰਾ ਭਰਾ ਬਚ ਗਿਆ ਇਹਦੇ ਕੋਲ, ਨਹੀਂ ਤੇ ਇਹਨੇ ਤੇਰਾ ਜੀਣਾ ਹਰਾਮ ਕਰ ਦੇਣਾ ਸੀ।
ਲੈਣ ਆਇਆ।
ਹੂੰ।
ਉਹਨੇ ਮੇਰੇ ਸਾਹਮਣੇ ਤਾਂ ਕਿਹਾ, ਇਹਦੇ ਡੈਡੀ ਨੇ ਕਹਿੰਦਾ ਇਹ ਤਾਂ ਤਿੰਨ ਥਾਂ ਪਹਿਲਾਂ ਵਿਆਹ ਕੀਤਾ ਸੀਗਾ। ਠੀਕ ਆ ਬਈ।
ਅੱਛਾ।
ਹਾਂ, ਉੱਤੋਂ ਇਹਦਾ ਮਾਮਾ ਫੋਨ ਫੋਨ ਲਾ ਲਾ ਮੈਨੂੰ ਕਹਿੰਦਾ ਸੀ ਵੀ ਇਹ ਤਾਂ ਦੋ ਦੋ ਤਿੰਨ ਥਾਂ ਹੁਣ ਆਈ ਆ ਵਾਪਸ, ਕਹਿੰਦਾ ਤੇਰੇ ਰਹਿਣੀ ਨਹੀਂ ਵੀਰੇ, ਛੱਡ ਦੇ ਇਹਦਾ ਖਹਿੜਾ ਛੱਡ ਦੇ। ਉਹਦੇ ਮਾਮੇ ਨੇ ਮੈਨੂੰ ਬਹੁਤ ਫੋਰਸ ਕੀਤਾ ਸੀਗਾ, ਬਹੁਤ ਜ਼ਿਆਦਾ। ਮਤਲਬ ਮੈਂ ਤਾਂ ਹੀ ਮੈਨੂੰ ਨਫ਼ਰਤ ਬਹੁਤ ਹੋ ਗਈ ਸੀ ਵੀ ਯਾਰ ਮੈਨੂੰ ਝੂਠ ਬੋਲਿਆ ਨੇ।
ਸੁੱਡਲੇ ਇੰਨੇ ਵਿਆਹ, ਲੋਕੀ ਇੱਕ ਵਿਆਹ ਕਰਾ ਕੇ ਪਛਤਾਉਂਦੇ ਆ, ਤੂੰ ਚੌਥਾ ਵਿਆਹ ਕਰਾ ਲਿਆ। ਤੌਬਾ ਤੌਬਾ ਤੌਬਾ, ਹੱਦ ਹੋ ਗਈ ਤੇਰੀ। ਤੂੰ ਤੇ ਭੈਣੇ ਮਾਸਾ ਵੀ ਧੂੰ ਨਹੀਂ ਕੱਢਿਆ ਇਸ ਗੱਲ ਦਾ। ਸਾਨੂੰ ਤੇ ਹੁਣ ਪਤਾ ਲੱਗਿਆ, ਸਾਨੂੰ ਤਾਂ ਸਦਮੇ 'ਚ ਪਹੁੰਚਾ ਘੱਤਿਆ ਤੂੰ ਕਿ ਤੂੰ ਚੌਥਾ ਵਿਆਹ ਸੀ ਤੇਰਾ। ਅਸੀਂ ਸੋਚਦੇ ਸੀ ਕਿ ਪਹਿਲਾ ਵਾ, ਤੂੰ ਤੇ ਉਹਦੇ ਤੋਂ ਵੀ, ਪੂਜਾ ਸੰਘਾ ਤੋਂ ਵੀ ਟੱਪ ਗਈ ਭੈਣੇ, ਚੌਥਾ ਵਿਆਹ ਸੀ ਤੇਰਾ। ਕਿੱਡੀ ਸੋਚਣ ਵਾਲੀ ਗੱਲ ਆ, ਤੂੰ ਤਾਂ ਹਿੱਟ ਹੋ ਗਈ ਮੈਡਮ।
ਇਹ ਮੈਨੂੰ ਕਹਿੰਦੀ ਸੀ ਇਹ ਮੇਰਾ ਦੋਸਤ ਹੈਗਾ।
ਅੱਛਾ।
ਹਾਂ, ਫਿਰ ਦੋਸਤ ਨਾਲ ਤਾਂ ਕੀ ਫਾਇਦਾ ਨਾ ਗੱਲ ਕਰਨ ਦਾ, ਬਾਅਦ ਚ ਕੀ ਪਤਾ ਹੁਣ ਕੌਣ ਆ, ਮੈਂ ਤਾਂ ਯਕੀਨ ਕੀਤਾ ਨਹੀਂ ਸੀ ਵੀ ਦੋਸਤ ਜਾਂ ਇਹ, ਤਾਂ ਹੀ ਮੈਨੂੰ ਬਹੁਤ ਜ਼ਿਆਦਾ ਨਫ਼ਰਤ ਹੋ ਗਈ ਸੀ ਬਈ ਯਾਰ ਇਹ ਮੇਰੀਆਂ ਗੱਲਾਂ ਕਰਦੀ ਸੀ ਨਾ ਇਹ।
ਨਾ ਬਈ।
ਬਹੁਤ ਜ਼ਿਆਦਾ ਨਫ਼ਰਤ, ਨਹੀਂ ਪਤਾ।
ਅੱਛਾ ਵੀ
ਬਸ ਇਹ ਗੱਲ ਜ਼ਰੂਰ ਕਹੀ ਸੀਗੀ ਵੀ ਸਾਡੀ ਕੁੜੀ 28 ਦਿਨ ਲਾ ਗਈ ਤੇ ਉਹਦੇ ਜਿੰਨੇ ਪੈਸੇ ਬਣਦੇ ਦੇ ਦਿਓ।
ਇਹਦਾ ਮਤਲਬ ਕਿ ਇਹਦੀ ਮਾਂ ਵੀ ਇਹਦੇ ਨਾਲ ਰਲੀ ਹੋਈ ਆ, ਹਨਾ? ਜਿੱਦਾਂ ਉਹਦੀ ਮਾਂ ਨੇ ਕਿਹਾ ਕਿ ਕੁੜੀ ਸਾਡੀ 28 ਦਿਨ ਲਾ ਕੇ ਗਈ ਆ ਤੇ ਸਾਨੂੰ ਮਤਲਬ ਜੋ ਵੀ ਪੈਸਾ ਬਣਦਾ ਸਾਨੂੰ ਦੇ ਦਿਓ। ਉਹ ਸਗੋਂ ਤੂੰ ਦੇਣੇ ਆ ਉਹਨੂੰ, ਤੂੰ ਸਗੋਂ ਦੇਣੇ ਆ ਡੰਗਰੇ ਉਹਨੂੰ, ਜਿਹੜੀ ਉਹਦੇ ਘਰ ਦੇ ਵਿੱਚ ਰਹਿ ਕੇ ਆਈ, ਉਹਦਾ ਰੋਟੀ ਪਾਣੀ ਖਾਧਾ ਪੀਤਾ ਉਹਨੇ, ਸੂਟ ਲੈ ਕੇ ਦਿੱਤੇ। ਉਹ ਕਹਿੰਦਾ ਮੈਂ ਇਹਨੂੰ, ਸਗੋਂ ਤੁਸੀਂ ਦਿਓ ਉਹਨੂੰ ਖਰਚਾ ਜਿੰਨਾ ਇਹਨੂੰ ਝੱਲਿਆ ਉੱਥੇ, ਨਾਲ ਇਹਨੂੰ ਰੋਟੀ ਪਾਣੀ ਖਵਾਇਆ। ਉਹ ਮੁੰਡਾ ਕਿਉਂ ਦਵੇ ਇਹਨੂੰ? ਇਹਦਾ ਮਤਲਬ ਇਹ ਆ ਕਿ ਇਹਦੀ ਮਾਂ ਨੂੰ ਸਾਰਾ ਕੁਝ ਪਤਾ, ਇਹਦੀ ਮਾਂ ਦਾ ਹੱਥ, ਇਹਨਾਂ ਨੇ ਧੰਦਾ ਬਣਾਇਆ ਵਾ, ਇੱਥੋਂ ਨਹੀਂ ਤੇ ਉੱਥੋਂ, ਦੂਜੇ ਥਾਂ, ਤੀਜੇ।
ਉਹ ਵੇਖਦੀ ਹੋਣਗੇ ਨਾ ਕਦੇ ਐਂ ਟੱਪ ਕੇ ਗਲੀਆਂ 'ਚ ਫਿਰਦੀ ਹੁੰਦੀ।
ਹੂੰ ਹੂੰ।
ਇੱਥੇ ਮੰਮੀ ਕਹਿੰਦੀ ਸੀ ਘਰੇ ਬੈਠਾ ਰਹਿਣਾ, ਬੈਠਾ ਰਹਿਣਾ, ਜੋ ਮੰਗੇਗੀ ਉਹੀ ਲਿਆ ਕੇ ਦੇਵਾਂਗੇ। ਪਰ ਇਹਨੇ ਮੈਨੂੰ ਸਾਫ਼ ਸਾਫ਼ ਕਿਹਾ ਸੀ, ਕਹਿੰਦੀ ਮੈਂ ਕੈਦ ਨਹੀਂ ਰਹਿ ਸਕਦੀ। ਹਾਂ, ਤੇ ਇਹ ਕਹਿੰਦੀ ਮੈਨੂੰ ਸਲੂਨ ਤੇ ਲਵਾ ਦੇ। ਤੇ ਇਹ ਗੱਲ ਤੋਂ ਮੈਂ ਮੰਮੀ ਕੋਲ ਇਹ ਗੱਲ ਕਰੀ, ਮੰਮੀ ਕਹਿੰਦੀ ਨਹੀਂ ਲਾਉਣਾ ਨਹੀਂ ਹਜੇ, ਕਿਉਂਕਿ ਘਰਦਿਆਂ ਨੇ ਵੀ ਯਕੀਨ ਨਹੀਂ ਕੀਤਾ ਸੀ ਬਾਈ, ਇਹਦਾ ਨੇਚਰ ਹੀ ਐਵੇਂ ਦਾ ਸੀ, ਘਰਦਿਆਂ ਨੇ ਯਕੀਨ ਨਹੀਂ ਕੀਤਾ ਸੀ, ਘਰਦਿਆਂ ਨੂੰ ਐਂ ਸੀ ਵੀ ਕਿਤੇ ਬਾਹਰ ਦੀ ਬਾਹਰ ਨਾ ਭੱਜੇ।
ਜਿਨ੍ਹਾਂ ਨੂੰ ਫਿਰਨ ਦੀ ਆਦਤ ਹੁੰਦੀ ਆ ਨਾ, ਉਹਨਾਂ ਦਾ ਘਰੇ ਦਿਲ ਘੱਟ ਹੀ ਲੱਗਦਾ ਏ ਤੇ ਉਹ ਘਰੇ ਘੱਟ ਹੀ ਟਿਕਦੇ ਹੁੰਦੇ ਆ। ਜਿਨ੍ਹਾਂ ਨੂੰ ਬਸ ਕਿਤੇ ਐਸ ਗਲੀ, ਕਿਤੇ ਔਸ ਗਲੀ, ਇਹਦਾ ਉਹੀ ਹਾਲ ਆ। ਜੇ ਇਹ ਫਿਰਨ ਗਿੱਝੀ ਆ ਤੇ ਇਹਦਾ ਘਰੇ ਕਿਵੇਂ ਦਿਲ ਤਲ ਲੱਗਣਾ, ਹਨਾ? ਤੇ ਦੂਸਰੀ ਗੱਲ, ਡੰਗਰੇ ਤੇਰੇ ਦੇ ਵੇਖ ਲਾ, ਕਿਸੇ ਨੂੰ ਵੀ ਯਕੀਨ ਨਹੀਂ ਹੈਗਾ। ਜਿੱਥੇ ਤੂੰ ਵਿਆਹੀ ਗਈ ਆ ਨਾ, ਉੱਥੇ ਉਹਨਾਂ ਨੂੰ ਵੀ ਤੇਰੇ ਤੇ ਯਕੀਨ ਨਹੀਂ ਹੈਗਾ ਕਿ ਕਿਹੜੇ ਵੇਲੇ ਇਹਨਾਂ ਨੇ ਕਿਸੇ ਨਾਲ ਭੱਜ ਜਾਣਾ। ਯਕੀਨ ਬਣਾਉਣਾ ਪੈਂਦਾ ਵਾ, ਤੁਹਾਡੇ ਵਾਂਗੂ ਨਹੀਂ ਆ, ਇੱਕ ਦੋ ਦਿਨ ਗੱਲ ਕੀਤੀ ਤੇ ਤੀਜੇ ਦਿਨ ਮੈਰਿਜ ਕਰਵਾ ਲਈ ਤੇ ਫੇਰ ਮੁੜ ਕੇ ਚੌਥੇ ਥਾਂ ਚਲ ਗਏ ਤੇ ਤੀਜੇ ਥਾਂ ਚਲ ਗਏ ਡੰਗਰੋ।
ਚੋਦੋ, ਸਾਰਾ ਯੂਥ ਖਰਾਬ ਕਰਤਾ ਤੁਸੀਂ।
ਲੜਿਆ ਤੂੰ, ਸਾਨੂੰ ਵੀ ਬੋਲਿਆ, ਰਿੰਪਲ ਵਰਗਿਆਂ ਨੂੰ ਵੀ ਬੋਲਿਆ, ਕਈ ਬੰਦਿਆਂ ਨੂੰ।
ਹਾਂ ਵੀਰੇ, ਇਹ ਚੀਜ਼ ਦਾ ਮੈਂ ਬਹੁਤ ਪਛਤਾਵਾ ਕੀਤਾ ਬਈ, ਤਾਂ ਹੀ ਮੈਂ ਤੈਨੂੰ ਮੈਸੇਜ ਕੀਤਾ ਨਾ ਬਈ। ਜੇ ਮੈਨੂੰ ਐਵੇਂ ਗੁੱਸਾ ਹੁੰਦਾ ਮੈਂ ਮੈਸੇਜ ਨਹੀਂ ਕਰਨਾ ਸੀ, ਪਰ ਮੈਨੂੰ ਪਛਤਾਵਾ ਹੋਇਆ, ਮੈਂ ਉਹਦੇ ਪਿੱਛੇ ਲੱਗ ਕੇ ਰਿੰਪਲ ਹੋਰਾਂ ਨੂੰ, ਤੁਹਾਨੂੰ ਬਈ, ਹੋਰ ਬਹੁਤਿਆਂ ਨੂੰ ਬੋਲਿਆ। ਬਹੁਤ ਪਛਤਾਵਾ ਹੋਇਆ ਮੈਨੂੰ ਇਹ ਚੀਜ਼ ਦਾ।
ਚਲੋ ਉਹ ਤਾਂ ਕੋਈ ਗੱਲ ਨਹੀਂ, ਵੀ ਮੈਂ ਤਾਂ ਆਪ ਹੈਰਾਨ ਆ ਵੀ ਤੂੰ 25 ਦਿਨਾਂ 'ਚ ਵੀ ਮਤਲਬ ਉਹਨੇ ਤੈਨੂੰ ਇਹੋ ਜਿਹੀਆਂ ਕੀ ਗੱਲਾਂ ਕਹੀਆਂ ਵੀ ਜਿਹੜਾ ਤੂੰ ਭਜਾਉਣ ਤੇ ਵੀ ਮਜਬੂਰ ਹੋ ਗਿਆ ਉਹਨੂੰ, ਨਾਲੇ ਆਪਦੇ ਘਰਦਿਆਂ ਦੇ ਮੂਹਰੇ ਮਾੜਾ ਵੱਜਿਆ ਤੂੰ।
ਉਹੀ ਗੱਲ ਤਾਂ ਹੈ ਨਾ ਬਈ, ਨਾਲੇ ਪਿੰਡ 'ਚ, ਪੂਰੇ ਪਿੰਡ 'ਚ ਬੇਇੱਜ਼ਤੀ ਹੋ ਗਈ ਬਈ। ਐਂ ਕਹਿੰਦੇ ਸੀਗੇ ਵੀ ਇਹ ਮੁੰਡਾ ਤਾਂ ਬਹੁਤ ਸਿਆਣਾ, ਘਰੋਂ ਨੀ ਬਾਹਰ ਨਿਕਲਦਾ, ਤੇ ਹੁਣ ਜਮਾਂ ਹੀ ਭੱਠਾ ਰਹਿ ਗਿਆ।
ਚਲੋ ਕੋਈ ਨਾ ਹੁਣ।
ਚਲੋ ਵਧੀਆ, ਇਹ ਗੱਲ ਤੁਹਾਨੂੰ ਸਮਝ ਆ ਗਈ ਆ ਕਿ ਜਿਹੜੇ roasting ਕਰਦੇ ਆ, ਜੋ ਵੀ ਹਨਾ, ਤੁਹਾਡੀਆਂ ਵਲੌਗ ਦੇ ਵਿੱਚ ਗਲਤੀਆਂ ਕੱਢਦੇ ਆ, ਤੁਹਾਨੂੰ ਸਮਝਾਉਂਦੇ ਆ ਕਿ ਇੱਥੇ ਤੁਸੀਂ ਗਲਤ ਹੋ ਤੇ ਉਸ ਗਲਤੀ ਨੂੰ ਸੁਧਾਰਿਆ ਕਰੋ, ਠੀਕ ਆ ਨਾ? ਫਿਰ ਤੁਹਾਨੂੰ ਕੋਈ ਵੀ ਕੁਛ ਵੀ ਨਹੀਂ ਮਾੜਾ ਬੋਲੂਗਾ, ਜਦੋਂ ਤੁਹਾਡੇ ਕੰਮ ਹੀ ਪੁੱਠੇ ਹੁੰਦੇ ਆ। ਆਹ ਨਾਲੇ ਕੀ ਸਿੱਖਿਆ ਦਿੱਤੀ ਸੀ ਇਸ ਮੈਡਮ ਨੇ ਕਿ ਭੱਜ ਕੇ ਵਿਆਹ ਕਰਾਓ। ਇਹਦਾ ਤਾਂ ਭੇਦ ਹੀ ਹੁਣ ਖੁੱਲ੍ਹਾ ਕਿ ਇਹਦਾ ਚੌਥਾ ਵਿਆਹ ਏ, ਤੇ ਇਹਨੇ ਕੀ ਸਿੱਖਿਆ ਦਿੱਤੀ ਕਿ ਧੰਦੇ ਕਰ ਲਓ, ਆ ਜਾਓ, ਚੱਲ ਜਾਓ, ਬਾਅਦ ਵਿੱਚ ਪੈਸੇ ਮੰਗ ਲਓ ਕਿ ਸਾਡਾ ਤੁਹਾਡੇ ਤੋਂ ਇੰਨਾ ਲੈਣ ਦੇਣਾ। ਇਹ ਕੰਮ ਹੀ ਪਤਾ ਨਹੀਂ ਕੀ ਇਹ ਸਿਸਟਮ ਚੱਲ ਗਿਆ ਇਸ ਦੁਨੀਆ ਦੇ ਉੱਤੇ ਕਿ ਬਸ ਖਾਈ ਜਾਣਾ ਲੋਕਾਂ ਨੂੰ ਕਿਸੇ ਨਾ ਕਿਸੇ ਬਹਾਨੇ। ਠੀਕ ਆ ਜੀ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।